ਅਕਸ਼ੀਰ ਹਰਿ ਆਪਣਾਮ ਵਾਹੀ ਗੁਰੂ ਤੁਮ ਸੰਤ ਨਾਮ ਵਾਹੀ ਸਤ ਜਿਸ ਮਲ ਜਨਮ ਜਨਮ ਦੀ ਕਟਿ ਹੈ ਸੱਜਾ ਸੱਚਾ ਪਾਤਸ਼ਾਹ ਸਰਸ ਆਦਿ ਸਾਹ ਜਿਸ ਪਾਸ ਬਹਿਟਿਆ ਸੋਹੀ ਹੈ ਸਵਨਾ ਦਰੈ ਸਾ ਸਰਬ ਜੀ ਸ਼ਲੋਕ ਮਹਲਾ 3 ਜਾ ਮਾਇਆ ਮੋਤਾ ਮੋਹਣੀ ਜਨ ਵਿਣਦੰਤਾਂ ਜਗ ਖਾਇਆ ਮੜਮੁਖ ਖਾਦੇ ਗੁਰਮੁਖ ਉਪਰੇ ਜਿਨਿ ਸਚ ਨਾਮ ਚਿਤ ਲਾਇਆ ਮਾਇਆ ਜਨ ਮਨ ਦੰਤਾ ਜਗ ਖਾਇਆ ਮਾਣੁ ਮੁਖ ਖਾਤੇ ਗੁਰ ਮੁਖ ਉਪਰੇ ਜਿਨਿ ਸੱਚ ਨਾਮ ਚਿਤ ਲਾਇਆ ਬਨੁ ਹੋਇ ਜਗ ਕਮਲਾ ਮਿਰਾ ਕਰਤਿਆਂ ਨਿਹਾਲ ਜਨਮ ਗਾਇਆ ਸੁਖ ਦੋਤਾ ਮਨ ਨ ਵਸਾਇਆ ਨਾਨਕ ਨਾਮ ਤਿਨ ਕੋ ਮਿਲਿਆ ਜਿਨ ਕੋ ਧੁਰ ਲਖ ਪਾਇਆ ਮਹੱਲਾ ਤੀਜਾ ਘਰ ਹੀ ਬਹਿ ਅੰਮ੍ਰਿਤ ਪ੍ਰਭੂ ਰਹਿ ਮਾਨ ਮੁਖਾ ਪ੍ਰਮਾ ਦਾ ਭਮ ਭੁਲਾਇਆ ਅੰਮ੍ਰਿਤ ਤੱਜ ਬਿਖ ਸੰਗ ਰਹਿ ਕਰਤ ਆਪ ਖੁਆਇਆ ਗੁਰਮੁਖ ਵਿਰਲੇ ਸੂਜੀ ਪਈ ਤਿਨਾ ਅੰਦਰ ਬ੍ਰਹਮ ਦਿਖਾਇਆ ਸ਼ਬਦ ਹੀ ਨਾਉ ਉਪਜੈ ਸ਼ਬਦੇ ਮੇਲ ਮਿਲਾਇਆ ਬਿਨ ਸ਼ਬਦ ਸਭ ਜਗ ਪੁਰਾਨਾ ਦੇਤਾ ਜਨਮ ਅਗਵਾਇਆ ਅੰਮ੍ਰਿਤ ਏਕੋ ਸ਼ਬਦ ਹੈ ਨਾ कहो कितविद पाइय ते रूप न रेख अध कहो जन क्यों ध्याय निरंकार निरंजन हरि अगम क्या कह गुण गाइया जैसे आप बुझाए आप सोहा ਗੁਰ ਸੇਵਾ ਪਾਈਏ ਜਿਸ ਆਪ 부ਝਾਈ ਆਪ ਸੋ 그런